ਨੀ ਤੇਰਾ ਚੁੰਨੀ ਦੇ ਪੱਲੇ ਦੇ ਓਹਲੇ ਹੱਸਣਾ, ਤੇਰਾ ਚੁੰਨੀ ਦੇ ਪੱਲੇ ਦੇ ਓਹਲੇ ਹੱਸਣਾ ਤੇ ਹੱਸ ਹੱਸ ਤੱਕਣਾ। ਤੇਰਾ ਚੁੰਨੀ ਦੇ ਪੱਲੇ ਦੇ ਓਹਲੇ ਹੱਸਣਾ, ਤੇਰਾ ਚੁੰਨੀ ਦੇ ਪੱਲੇ ਦੇ ਓਹਲੇ ਹੱਸਣਾ, ਹੱਸ ਹੱਸ ਤੱਕਣਾ, ਮਿੱਤਰਾਂ ਨੂੰ ਮੋਹ ਕੇ ਲੈ ਗਿਆ। ਤੇਰਾ ਚੁੰਨੀ ਦੇ ਪੱਲੇ ਦੇ ਓਹਲੇ ਹੱਸਣਾ, ਤੇਰਾ ਚੁੰਨੀ ਦੇ ਪੱਲੇ ਦੇ ਓਹਲੇ ਹੱਸਣਾ, ਹੱਸ ਹੱਸ ਤੱਕਣਾ, ਮਿੱਤਰਾਂ ਨੂੰ ਮੋਹ ਕੇ ਲੈ ਗਿਆ। ਤੇਰਾ ਚੁੰਨੀ ਦੇ ਪੱਲੇ ਦੇ ਓਹਲੇ ਹੱਸਣਾ। ਨੀ ਤੇਰੇ ਗੋਰਿਆਂ ਅੰਗਾਂ ਦਾ ਲਿਸ਼ਕਾਰਾ ਹੈ ਸੁਲਫੇ ਦੀ ਲਾਟ ਵਰਗਾ ਨੀ। ਤੇਰੇ ਗੋਰਿਆਂ ਅੰਗਾਂ ਦਾ ਲਿਸ਼ਕਾਰਾ ਨੀ ਸੁਲਫੇ ਦੀ ਲਾਟ ਵਰਗਾ। ਤੇਰਾ ਮੇਲ ਮੈਨੂੰ ਜਾਪਦਾ ਕੋਈ ਹਾਦਸਾ ਥਲਾਂ 'ਚ ਬਰਸਾਤ ਵਰਗਾ। ਤੇਰਾ ਮੇਲ ਮੈਨੂੰ ਜਾਪਦਾ ਕੋਈ ਹਾਦਸਾ ਥਲਾਂ 'ਚ ਬਰਸਾਤ ਵਰਗਾ। ਲਾਲ ਬੁੱਲ੍ਹੀਆਂ 'ਚ ਨਿੰਮਾ ਨਿੰਮਾ ਬੋਲਣਾ, ਲਾਲ ਬੁੱਲ੍ਹੀਆਂ 'ਚ ਨਿੰਮਾ ਨਿੰਮਾ ਬੋਲਣਾ, ਲਾਲ ਬੁੱਲ੍ਹੀਆਂ 'ਚ ਨਿੰਮਾ ਨਿੰਮਾ ਬੋਲਣਾ, ਚੁਫੇਰੇ ਖੰਡ ਘੋਲਣਾ। ਲਾਲ ਬੁੱਲ੍ਹੀਆਂ 'ਚ ਨਿੰਮਾ ਨਿੰਮਾ ਬੋਲਣਾ, ਚੁਫੇਰੇ ਖੰਡ ਘੋਲਣਾ, ਸਾਥੋਂ ਦਿਲ ਖੋਹ ਕੇ ਲੈ ਗਿਆ। ਤੇਰਾ ਚੁੰਨੀ ਦੇ ਮਿੱਤਰਾਂ ਨੂੰ ਮੋਹ ਕੇ ਲੈ ਗਿਆ। ਨੀ ਤੇਰੀ ਸਾਦਗੀ ਨੇ ਮੋਹ ਲਿਆ ਮੈਨੂੰ ਨੀ। ਤੇਰੀ ਸਾਦਗੀ ਨੇ ਮੋਹ ਲਿਆ ਮੈਨੂੰ, ਤੂੰ ਜਾਨ ਤੋਂ ਪਿਆਰੀ ਲੱਗਦੀ। ਗੁੱਝੀ ਰਵੇ ਜਿਵੇਂ ਹੀਰ ਨਾ ਹਜ਼ਾਰ ਤੋਂ, ਤੂੰ ਜੱਗ ਤੋਂ ਨਿਆਰੀ ਲੱਗਦੀ। ਤੇਰੀ ਸਾਦਗੀ ਨੇ ਮੋਹ ਲਿਆ ਮੈਨੂੰ, ਤੂੰ ਜਾਨ ਤੋਂ ਪਿਆਰੀ ਲੱਗਦੀ। ਗੁੱਝੀ ਰਵੇ ਜਿਵੇਂ ਹੀਰ ਨਾ ਹਜ਼ਾਰ ਤੋਂ, ਤੂੰ ਜੱਗ ਤੋਂ ਨਿਆਰੀ ਲੱਗਦੀ। ਕੱਲ੍ਹ ਲੰਘ ਗਈ ਸੀ ਕੋਲੋਂ ਵੱਟ ਚੁੱਪ ਨੀ, ਕੱਲ੍ਹ ਲੰਘ ਗਈ ਸੀ ਕੋਲੋਂ ਵੱਟ ਚੁੱਪ ਨੀ, ਹੋਇਆ ਸੀ ਬੜਾ ਦੁੱਖ ਨੀ। ਕੱਲ੍ਹ ਲੰਘ ਗਈ ਸੀ ਕੋਲੋਂ ਵੱਟ ਚੁੱਪ ਨੀ, ਹੋਇਆ ਸੀ ਬੜਾ ਦੁੱਖ ਨੀ, ਵਿੱਚੇ ਵਿੱਚ ਰੋ ਕੇ ਰਹਿ ਗਿਆ। ਤੇਰਾ ਚੁੰਨੀ ਦੇ ਪੱਲੇ ਦੇ ਓਹਲੇ ਹੱਸਣਾ, ਤੇਰਾ ਚੁੰਨੀ ਦੇ ਪੱਲੇ ਦੇ ਓਹਲੇ ਹੱਸਣਾ, ਹੱਸ ਹੱਸ ਤੱਕਣਾ, ਮਿੱਤਰਾਂ ਨੂੰ ਮੋਹ ਕੇ ਲੈ ਗਿਆ। ਨੀ ਤੇਰਾ ਚੁੰਨੀ ਦੇ ਪੱਲੇ ਦੇ ਓਹਲੇ ਹੱਸਣਾ। ਰਾਤੀਂ ਸੁਪਨੇ 'ਚ ਹੋ ਗਈ ਤੂੰ ਪਰਾਈ, ਨੀ। ਰਾਤੀਂ ਸੁਪਨੇ 'ਚ ਹੋ ਗਈ ਤੂੰ ਪਰਾਈ, ਮੈਂ ਜਾਗਿਆ ਸੀ ਹੋਕਾ ਭਰ ਕੇ। ਨੀ ਵੇਖੀਂ ਕਿਧਰੇ ਗਵਾਚ ਨਾ ਜਾਈਂ, ਹੈ ਲੱਭਿਆ ਮਰ ਮਰ ਕੇ। ਰਾਤੀਂ ਸੁਪਨੇ 'ਚ ਹੋ ਗਈ ਤੂੰ ਪਰਾਈ, ਮੈਂ ਜਾਗਿਆ ਸੀ ਹੋਕਾ ਭਰ ਕੇ। ਵੇਖੀਂ ਕਿਧਰੇ ਗਵਾਚ ਨਾ ਜਾਈਂ, ਹੈ ਲੱਭਿਆ ਮਰ ਮਰ ਕੇ, ਨੀ ਲੱਭਿਆ ਮਰ ਮਰ ਕੇ। ਵੇਖੀਂ ਕਿਧਰੇ ਗਵਾਚ ਨਾ ਜਾਈਂ, ਮੈਂ ਲੱਭਿਆ ਮਰ ਮਰ ਕੇ। ਚੱਤੋ ਪੈਰ ਰਵੇ ਮੈਨੂੰ ਤੇਰਾ ਖਿਆਲ ਨੀ, ਚੱਤੋ ਪੈਰ ਰਵੇ ਮੈਨੂੰ ਤੇਰਾ ਖਿਆਲ ਨੀ, ਤੁਰੇ ਤੂੰ ਮੇਰੇ ਨਾਲ ਨੀ। ਚੱਤੋ ਪੈਰ ਰਵੇ ਮੈਨੂੰ ਤੇਰਾ ਖਿਆਲ ਨੀ, ਤੁਰੇ ਤੂੰ ਨਾਲ ਨਾਲ। ਧਰਮ ਤੇਰਾ ਹੋ ਕੇ ਰਹਿ ਗਿਆ। ਤੇਰਾ ਚੁੰਨੀ ਦੇ ਪੱਲੇ ਦੇ ਉਹਲੇ ਹੱਸਣਾ, ਨੀ ਤੇਰਾ ਚੁੰਨੀ ਦੇ ਪੱਲੇ ਦੇ ਉਹਲੇ ਹੱਸਣਾ, ਹੱਸ ਹੱਸ ਤੱਕਣਾ। ਚੁੰਨੀ ਦੇ ਪੱਲੇ ਦੇ ਉਹਲੇ ਹੱਸਣਾ, ਹੱਸ ਹੱਸ ਤੱਕਣਾ। ਮਿੱਤਰਾਂ ਨੂੰ ਮੋਹ ਕੇ ਲੈ ਗਿਆ, ਮਿੱਤਰਾਂ ਨੂੰ ਮੋਹ ਕੇ ਲੈ ਗਿਆ, ਮਿੱਤਰਾਂ ਨੂੰ ਮੋਹ ਕੇ ਲੈ ਗਿਆ। ਲਾ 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 ਲਾ, ਮਿੱਤਰਾਂ ਨੂੰ ਮੋਹ ਕੇ ਲੈ ਗਿਆ।